ਗੱਲਬਾਤ ਸੀ ਜਿੰਨਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੰਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰ ਮੁੰਡਾ ਹੈ ਕਿੰਨੇ ਚਿਰ ਤੋਂ ਰਿਲੇਸ਼ਨ ਚਾਰ ਸਾਲ ਸੀ ਕੀ ਗੱਲਬਾਤ ਹੋਈ ਸੁਸਾਇਡ ਕਰਨ ਦਾ ਕਾਰਨ ਕੀ ਜੀ ਪਤਾ ਹੀ ਨਹੀਂ ਜੀ ਪਹਿਲਾਂ ਉਹਦੀ ਵਿਆਹ ਕਰੋਣਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਛੁਪਾ ਕੇ ਰੱਖਿਆ ਉਹ ਮਰ ਲਈ ਮੇਜਪੁਰ ਕੀਤਾ ਉਹ ਵਗੈਰਾ ਲੜਕੇ ਨੂੰ ਚੁੱਕਿਆ ਜਾਂਦਾ ਸੀ ਕਿਤਾ ਗਿਆ ਕੱਲੀ ਹੋ ਗਈ ਨੇ ਇੱਕ ਕਦਮ ਚੁੱਕਿਆ ਜੀ ਸੋ ਆਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਿਲਦੇ ਨੂੰ ਕਿਹਾ ਕਿਨੇ ਛਦਾਈ ਨੇ ਸਾਡੇ ਵੀ ਬਣਾਣੇ ਦਵਾਈ ਪੀਣੇ ਸੀ ਸਰ ਤੋ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਕਿ ਸਰ ਘਰ ਸਾਡੇ ਚੱਲਦੀ ਪਿੱਛੇ ਸਾਰੀ ਗੱਲ ਇੱਕ ਦਵਾਈ ਖਾਦੀ ਨੂੰ ਲਈ ਦੋਨੇ ਸੁਸਾਇਡ ਕੀਤਾ ਆ ਕਿ ਕਿ 10-10 ਮੁੰਡੇ ਪੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀ ਲਦਾ ਵਾਈ ਉਹ ਤੇ ਗਲੀ ਦੇ ਬਾਹਰ ਹੀ ਡਿੱਗਾ ਹੁੰਦਾ। ਤਾਂ ਮੁੰਡਾ ਮਰ ਗਿਆ। ਕਿ ਕਿ ਨਹੀਂ ਜਾ ਕਿ ਪਿੱਛੇ। ਕੁੜੀ ਨੇ ਸਾਰਾ ਕਰਵਾਇਆ ਜੋ ਕੀਤਾ ਕੁੜੀ ਨੇ ਕੀਤਾ। ਕਿੰਨੇ ਚੰਨ ਤੋਂ ਰਿਲੇਸ਼ਨ ਸੀ? 4 ਸਾਲ ਸੀ। ਕੀ ਗੱਲਬਾਤ ਹੋਈ ਸੁਸਾਇਡ ਕਰਨ ਦਾ ਕਾਰਨ ਕੀ ਦੇ? ਪਤਾ ਹੀ ਨਹੀਂ ਜੀ ਕਿਲਾ ਕਿਹਦੀ ਵਿਆਹ ਕਰੋਣਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ। ਬਾਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਮੇਰੇ ਉੱਤੇ ਜਿ ਰੱਖਿਆ ਮਰਨ ਲਈ ਮਜਬੂਰ ਕੀਤਾ ਉਹਨ ਸੇਖ ਵੀ ਜ਼ਿਆਦਾ ਸੀ ਹਾਂਜੀ ਐਲਿਟਸ ਵਗੈਰਾ ਕਰਨ ਦੀ ਚਾਹਤ ਹੈ ਜੀ ਲੜਕੀ ਦੇ ਘਰੋਂ ਲੈ ਕੇ ਰੋਠੀ ਲੰਦੇ ਨੇ ਹਾਂਜੀ ਉਹ ਚਿਰ ਵਗੈਰਾ ਲੜਕੇ ਨੂੰ ਚੁੱਕਿਆ ਜਾਂਦਾ ਹਾਂਜੀ ਪਿੱਛਾ ਗਿਆ ਤਾਂ ਹੀ ਅਗਲੇ ਨੇ ਇਹ ਕਦਮ ਚੁੱਕਿਆ ਜੀ ਕਿੰਨੀ ਐ ਸੀਗੀ ਸਾਡੇ ਕੋਲ ਮੇਰੀ ਜੀ ਜਿਸ ਵਿਚਾਲੇ ਮਰੀ ਉਹ ਲੜਕੀ ਦੀ ਕੀ ਕਿਤੇ ਕੋਈ ਫਰਮ ਨਹੀਂ ਕੀਤਾ ਨੂੰ ਬਾਈ ਸਾਹਿਬ ਕੀ ਕਰਨਾ ਇਨਸਾਫ ਚਾਹੀਦਾ ਜ਼ਰੂਰ ਪੁਲਿਸ ਨੇ ਐਫ ਆਈ ਆਰ ਦਰਜ ਕਰ ਦਿੱਤੀ ਉਹ ਕੀ ਜਰਤਾ ਉੱਧਰ ਦੀ ਕਾਰਵਾਈ ਨਹੀਂ ਹੋਈ ਕਾਰਵਾਈ ਬੱਚੇ ਨੇ ਕਿਹਾ ਵੀ ਕਿਸ ਤਰ੍ਹਾਂ ਦੀ ਦਵਾਈ ਖਾਧੀ ਨਹੀਂ ਲਈ ਘਰ ਦੇ ਘਰ ਦੇ ਬਾਹਰ ਗਿਆ ਵੀ ਇਹ ਕੁਝ ਲਿਖੇ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਐਫ ਆਈ ਆਰ ਨਹੀਂ ਵੇਖੀ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਵੀਡੀਓ ਬਣਾਇਆ ਕੋਈ ਵੀਡੀਓ ਇਹ ਬਣਾਉਂਈ ਸੁਸਾਇਟੀ ਕੀਤਾ ਕਿ ਕਿਤੇ 10-10 ਮੁੰਡੇ ਪੀਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲਦਾ ਵਾਈ ਉੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਪਾਣੀ ਗਲੀ ਦੇ ਬਾਹਰ ਕੁ ਪਤਾ ਨਹੀਂ ਘਰ ਦੇ ਜਿਹਾ ਹੀ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਸਾਨੂੰ ਕੁੜੀ ਮੰਗ ਹੰਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਆ ਰਾਨਾ ਦਾ ਹੈਗਾ ਚੇ ਇੱਕ ਗੱਲ ਬਾਤ ਗੱਲ ਬਾਤ ਸਾਬ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰਮੁੰਦਾ ਸੀ ਕੀ ਕਾਦੀ ਗੱਲ ਉਹ ਸੁਸਾਇਡ ਕਰਾਇਆ ਗੱਲ ਇਹ ਕਿ ਸਰ 400 ਲੱਗੇ ਕੁੜੀ ਨੂੰ ਰਿਲੇਸ਼ਨ ਵਿੱਚ ਰੈਂਦੇ ਨੂੰ ਗੱਲਾਂ ਬੱਤਾ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਜੇਰੀਆ ਕਦੀ ਕਿਤੇ ਵਾਰ-ਵਾਰ ਘੁੰਮਦੇ ਸੀ ਤੇ ਕੁੜੀ ਨੇ ਪਹਿਲਾਂ 13 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਦੋਂ ਨਾਲ ਕੰਦੀ ਰਹੀ ਜਾਂਦੀ ਰਹੀ ਤੇ 2-3 ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹਰ ਦੀ ਮੈਂ ਬਾਹਰ ਜਾਣਾ ਚਾਹੀਦੀ ਹੈ ਤੇ ਨਾ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ ਅਸੀਂ ਤੇਰੇ ਰਿਸ਼ਤੇਦਾਰ ਲੋ ਕਰਦੇ ਗੱਲ ਤੇ ਉਹਦਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਆਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਿਲਦੇ ਨੂੰ ਕਿਹਾ ਇਹਨੇ ਛਦਾਈ ਨਹੀਂ ਸਾਡੇ ਬਣਾ ਨੇ ਦਵਾਈ ਪੀਣੀ ਸੀ ਸਰ ਤੇ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਕਿ ਸਰ ਘਰ ਸਾਡੀ ਚੱਲਦੀ ਪਈ ਸੀ ਤਾਂ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫਾਲਤੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟ ਸਲਟ ਵੀ ਬੋਲ ਸਕਦੀ ਕਿੰਨੀ देर ਗੱਲ ਚੱਲੀ ਤੇ ਭਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਅਸੀਂ ਕਿ ਜਿੱਦਾਂ ਸਕੂਲ ਦੇ ਪੜ੍ਹਦੀ ਸੀ ਉਹ ਤਾਂ ਆਂ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮੇਜਨ ਦੇ ਨੰਬਰ ਦਿੱਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਕਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅੱਜ ਅੱਜ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਸਰ ਬੋਲ ਸਾਡਾ ਕੋਈ ਜਵਾਬ ਨਹੀਂ ਆਇਆ ਪੁਲਿਸ ਵੱਲੋਂ ਤੁਹਾਡੇ ਸਾਹਮਣੋਂ ਇਹ ਨਹੀਂ ਜਦ ਕੁਝ ਨਹੀਂ ਕੀਤਾ ਪੁੱਛਦੇ ਕੀ ਸਮਝਾ ਇਹਨਾਂ ਦਾ ਸਾਥ ਤੇ ਜੀ ਸਰ ਜਿੰਦੀ ਕਿ ਜਦ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਖਾਈ ਤੁਸੀਂ ਹਾਂਜੀ ਸਰ ਲਖਾਈ ਸਾਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹਦੇ ਭਾਜੀ ਤੁਸੀਂ ਸਰ ਅਸੀਂ ਤੁਮਨੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਜੋ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੁਛ ਨਾ ਕੁਛ ਸਿਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿ ਉਹਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾੜ ਦੇ ਨਾਲ ਨਾ ਹੋਵੇ ਹਾਂ ਅਸੀਂ ਇਹ ਚੰਨੇ ਸਰ ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਮ-ਮੈ ਮੈਂ ਹੋਈ ਅਤੇ ਇਸੇ ਕਲੋਂ ਇਹਨਾਂ ਲੜਕੇ ਨੇ ਕੋਈ ਜਿਹੀ ਜਿਹੀ ਚੀਜ਼ ਕਰਨੀ ਤੇ ਲੜਕੇ ਦੇ ਭਰਾ ਦੇ ਬਿਨਾਂ ਤੇ ਪਰਚਾ ਦਰਜ ਕਰਤਾ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਫ਼ਤੀਸ਼ ਆਉਂਦਾ ਵਾ ਉਹ ਤੁਹਾਨੂੰ ਫਿਰ ਬਾਅਦ ਦੱਸਿਆ ਜਾਏਗਾ ਇਹ ਕਿਹੜੀ ਧਾਰਾ ਲਗਾਈ ਇਹ 100 108 ਡੀ ਐਨ ਐਸ ਅਨਕੁਆਰੀ ਕਿ ਕੀ ਪਤਾ ਲੱਗਾ ਜੀ ਹੁਣ ਤੱਕ ਅਨਕੁਆਰੀ ਵੇਖੋ ਜੀ ਇਹ ਤੇ ਤਫ਼ਤੀਸ਼ ਦਾ ਪਾਰਟ ਹੈ ਜਿੱਥੇ ਆ ਪੋਸਟਮਾਰਟਮ ਕਰਵਾ ਰਹੇ ਆਂ ਪਰਚਾ ਦੇਖ ਪੋਸਟਮਾਰਟਮ ਕਰਵਾ ਰਹੇ ਆਂ ਹਾਂ ਜੀ ਜੋ ਵੀ ਅੱਗੇ ਸਾਹਮਣੇ ਆਇਆ ਸਟੇਜ 'ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੋਂ ਕਿ ਮਿਲੀ ਆ ਇਸ ਕਾਰਨ ਕੀ ਆ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨੇ ਦੱਸਿਆ ਤੇ ਉਹਦੇ ਭਰਾ ਦੇ ਵੀ ਇਹਨਾਂ ਦੇ ਪਰਚਾ ਦੱਚ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਿਹਾ ਕਿ ਮਹੀਨੇ ਤੋਂ ਉਹਨਾਂ ਦਾ ਪੇਦਾ ਜਿਹੜਾ ਹੈਗਾ ਧਮਕੀਆਂ ਦੇ ਰਿਹਾ ਸੀ ਮੇਰੇ ਨੂੰ ਨਹੀਂ ਜੀ ਇਸ ਦਾ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਉਹਨੂੰ ਕੋਈ ਤਫਤੀਸ਼ ਦਾ 파ਟ ਹੈ ਦੇਖ ਲਾਂ ਕਿ ਕਾਰਵਾਈ ਕੀਤੀ ਜੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਲੜਕੇ ਦੇ ਭਰਾ ਦੇ ਬਿਆਨਾਂ ਦੇ